ਹਾਂਜੀ ਸਰ, ਕੀ ਨਾਮ ਹੈ ਆਪਣਾ?
ਮੇਰਾ ਨਾਮ ਰਵਿੰਦਰ ਸਿੰਘ ਹੈ ਜੀ।
ਅਹ ਕੀ ਡੈਜ਼ਿਗਨੇਸ਼ਨ ਹੈ?
ਅ, ਮੈਂ as accountant market committee Bathinda.
ਅਹ ਕੀ ਕਹਿਣਾ ਚਾਹੋਗੇ, ਜਿਵੇਂ ਹੁਣ ਕਣਕ ਦੀ ਜਿਹੜੀ ਬੋਲੀ ਸ਼ੁਰੂ ਹੋਣ ਲੱਗੀ ਹੈ ਵੀ ਤੇ ਕਣਕ ਕਦੋਂ ਕੁ ਆਉਣ ਦੀ ਸੰਭਾਵਨਾ ਹੋਵੇਗਾ?
ਦੇਖੋ ਜੀ, ਅ, ਪੰਜਾਬ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਮਿਤੀ ਇੱਕ ਚਾਰ ਤੋਂ ਸੀਜ਼ਨ ਜਿਹੜਾ ਸ਼ੁਰੂ ਹੋ ਚੁੱਕਾ ਹੈ। ਸਾਡੇ ਮਾਰਕੀਟ ਕਮੇਟੀ ਬਠਿੰਡਾ ਵੱਲੋਂ ਜਿਹੜੇ ਪ੍ਰਬੰਧ ਨੇ ਉਹ ਪੁਖਤਾ ਕਰ ਲਏ ਗਏ ਹਨ। ਪਾਣੀ, ਬਿਜਲੀ, ਛਾਂ, ਸਾਡੇ ਅਸੀਂ ਸਾਰੇ ਪ੍ਰਬੰਧ ਜਿਹੜੇ ਆ ਪੁਖਤਾ ਕਰ ਲਏ ਗਏ ਹਨ ਤੇ ਅਸੀਂ ਕਣਕ ਦੀ ਅਰਾਈਵਲ ਦੀ ਫਿਲਹਾਲ ਵੇਟ ਕਰ ਰਹੇ ਹਾਂ। ਹੁਣ ਤੱਕ ਜਿਹੜੀ ਹੈ ਮੰਡੀਆਂ ਦੇ ਵਿੱਚ ਕਣਕ ਦੀ ਆਮਦ ਨਹੀਂ ਹੋਈ ਹੈ।
ਤੇ ਕਿੰਨੀ ਕੁ ਆਉਣ ਦੀ ਸੰਭਾਵਨਾ? ਪਿਛਲੇ ਸਾਲ ਕਿੰਨੀ ਸੀ ਤੇ ਐਤਕੀ ਕਿੰਨੀ ਕੁ ਆਉਣ ਦੀ ਸੰਭਾਵਨਾ?
ਪਿਛਲੇ ਸਾਲ ਹੀ ਜਿਹੜੇ ਆਪਾਂ ਮੁੱਖ ਮੰਡੀ ਦੀ ਗੱਲ ਕਰੀਏ ਤਾਂ ਇੱਥੇ ਨੀਅਰ ਅਬਾਊਟ ਦੋ ਲੱਖ ਕੁਇੰਟਲ ਦੇ ਕਰੀਬ ਜਿਹੜਾ ਹੈ ਗੱਟਾ ਆਇਆ ਸੀਗਾ, ਕਣਕ ਆਈ ਸੀਗੀ। ਤੇ ਇਹ ਕੁੱਲ ਜਿਹੜੀਆਂ ਮਾਰਕੀਟ ਕਮੇਟੀ ਬਠਿੰਡਾ ਦੇ ਅਧੀਨ ਹੈ, ਮਤਲਬ ਇੱਥੇ ਇੱਕ ਮੇਨ ਯਾਰਡ ਤੇ ਚੌਦਾਂ ਜਿਹੜੀਆਂ ਮੰਡੀਆਂ ਪੈਂਦੀਆਂ ਨੇ, ਇੱਥੇ ਕੁੱਲ ਸੱਤ ਲੱਖ ਪੈਂਤੀ ਹਜ਼ਾਰ ਕੁਇੰਟਲ ਦੇ ਕਰੀਬ ਆਮਦ ਹੋਈ ਸੀ ਕਣਕ ਦੀ। ਇਸ ਵਾਰ ਸਾਨੂੰ ਲੱਗਦਾ ਹੈ ਵੀ ਇਸ ਤੋਂ ਨੀਅਰ ਅਬਾਊਟ ਪੰਜ ਸੱਤ ਦਸ ਪਰਸੈਂਟ ਦਾ ਵਾਧਾ ਹੀ ਹੋਏਗਾ ਤੇ ਹੋਪਫੁਲੀ ਜਿਹੜੀ ਆ ਝਾੜ ਇਸ ਵਾਰ ਵਧੀਆ ਹੋਏਗਾ ਤੇ ਪਿਛਲੇ ਵਾਰੀ ਨਾਲੋਂ ਸਾਡੀ ਆਮਦ ਜਿਹੜੀ ਹੈ ਵਧੇਗੀ।
ਆਮਦ ਕਦੋਂ ਕੁ ਆਉਣ ਦੀ ਸੰਭਾਵਨਾ?
ਸਾਨੂੰ ਲੱਗਦਾ ਹੈ ਜੀ ਮੇਰੇ ਖਿਆਲ 'ਚ ਦੋ ਕੁ ਦਿਨਾਂ ਤੱਕ ਹੋਰ ਜਿਹੜੀ ਹੈ ਮੇਨ ਮੰਡੀ ਦੇ ਵਿੱਚ ਜਾਂ ਹੋਰ ਆਲੇ ਦੁਆਲੇ ਮੰਡੀਆਂ ਦੇ ਵਿੱਚ ਵੀ ਕਣਕ ਆ ਜਾਊਗੀ।
ਅਹ ਕਿਸਾਨਾਂ ਦੀ ਸ਼ਿਕਾਇਤ ਰਹਿੰਦੀ ਕਿ ਇੱਥੇ ਪਸ਼ੂ ਆ ਜਾਂਦੇ ਆ ਜਾਂ ਕਣਕ ਚੋਰੀ ਵੀ ਹੋ ਜਾਂਦਾ, ਕੋਈ ਵੀ ਫਸਲ ਆਉਂਦੀ ਹੈ, ਜਾਂ ਜਿਹੜੇ ਬਾਥਰੂਮ ਹੈ ਉਹਨਾਂ ਦੀ ਘਾਟ ਮਹਿਸੂਸ ਕਰਦੇ ਹੋ, ਕੋਈ ਇਸ ਤਰ੍ਹਾਂ ਦਾ ਪ੍ਰਬੰਧ ਹੈ?
ਨਹੀਂ, ਦੇਖੋ, ਸਾਡੇ ਵੱਲੋਂ ਜਿਹੜਾ ਹੈ ਕਿਸਾਨਾਂ ਨੂੰ ਕੋਈ ਸ਼ਿਕਾਇਤ ਜਾਂ ਹੋਰ ਇਸ ਤਰ੍ਹਾਂ ਦੀ ਦਿੱਕਤ ਨਹੀਂ ਆਉਣ ਦਿੱਤੀ ਜਾਊਗੀ। ਸਾਡੇ ਵੱਲੋਂ ਚੌਂਕੀਦਾਰ ਵੀ ਜਿਹੜੇ ਹੈ ਉਹ ਰੱਖੇ ਗਏ ਨੇ। ਉਹ ਚੌਂਕੀਦਾਰ ਨਿਰੰਤਰ ਜਿਹੜੇ ਆ ਪਸ਼ੂਆਂ ਦੇ ਲਈ ਅ, ਮੰਡੀ ਦੇ ਵਿੱਚ ਡੰਡਾ ਲੈ ਕੇ ਜਿਹੜਾ ਹੈ ਮਤਲਬ ਉਹਨਾਂ ਨੂੰ ਭਜਾਉਂਦੇ ਰਹਿੰਦੇ ਨੇ ਹੋਰ ਹੈ। ਤੇ ਇਸ ਤੋਂ ਬਿਨਾਂ ਜਿਹੜੇ ਆ ਸਾਡੇ ਵਾਸ਼ਰੂਮਸ ਵਗੈਰਾ ਵੀ ਜਿਹੜੇ ਟਾਇਲਟ ਬਣੇ ਹੋਏ ਨੇ, ਉਹ ਸਾਰੇ ਜਿਹੜੇ ਆ ਸਾਫ਼ ਸਫਾਈ ਅਸੀਂ ਕਰਾ ਦਿੱਤੀ ਗਈ ਹੈ। ਕਿਸਾਨਾਂ ਨੂੰ ਕਿਸੇ ਕਿਸਮ ਦੀ ਇਸ ਤਰ੍ਹਾਂ ਦੀ ਕੋਈ ਸਮੱਸਿਆ ਨਹੀਂ ਆਉਣ ਦਿੱਤੀ ਜਾਊਗੀ।
ਜਿਵੇਂ ਮੰਡੀ 'ਚ ਵਹੀਕਲ ਖੜ੍ਹ ਜਾਂਦੇ ਹੈਗੇ, ਅੱਜ ਵੀ ਕੁਛ ਨਾ ਕੁਛ ਖੜ੍ਹੇ ਹੈਗੇ ਦੋ ਚਾਰ ਕੁ, ਉਹਨਾਂ ਨੂੰ ਪਾਸੇ ਕਰਾਉਣ ਦਾ ਕੋਈ ਪ੍ਰਬੰਧ?
ਹਾਂਜੀ, ਹਾਂਜੀ, ਦੇਖੋ, ਦਾਣਾ ਮੰਡੀ ਇਹ ਜਿਹੜੀ ਹੈਗੀ ਹੈ ਇਹ ਸਾਰੇ ਤਰਫੋਂ ਇਹਦੇ ਗੇਟ ਮਤਲਬ ਬੰਦ ਮੰਡੀ ਨਹੀਂ ਹੈਗੀ ਹੈ। ਇਸ ਕਰਕੇ ਕੀ ਹੁੰਦਾ ਹੈ, ਜਿਹੜੇ ਕੋਈ ਰਾਹਗੀਰ ਹੁੰਦੇ ਨੇ ਜਾਂ ਹੋਰ ਹੈ, ਕੁਝ ਟਾਈਮ ਦੇ ਲਈ ਇੱਥੇ ਮੰਡੀ ਦੇ ਵਿੱਚ ਆਪਣੇ ਟਰੱਕ ਵਗੈਰਾ ਉਹ ਪਾਰਕ ਕਰ ਲੈਂਦੇ ਨੇ। ਪਰ ਸਾਡੇ ਵੱਲੋਂ ਜਿਹੜਾ ਹੈ ਉਹ ਬ- ਮੰਡੀ ਇੱਕ ਵਾਰੀ ਖਾਲੀ ਕਰਾ ਦਿੱਤੀ ਗਈ ਹੈ, ਪਰ ਕੁਝ ਦੇਰ ਲਈ ਟੈਂਪਰੇਰੀ, ਕਿਉਂਕਿ ਹਾਲੇ ਅਰਾਈਵਲ ਨਹੀਂ ਆਈ ਤਾਂ ਜਿਹੜੇ ਟਰੱਕ ਵਗੈਰਾ ਇੱਥੇ ਆ ਕੇ ਰੁਕ ਜਾਂਦੇ ਨੇ। ਪਰ ਅਸੀਂ ਉਹਨਾਂ ਨੂੰ ਨਾਲ ਦੀ ਨਾਲ ਇਹ ਕਿਹਾ ਹੋਇਆ ਹੈ ਵੀ ਕੋਈ ਵੀ ਟਰੱਕ ਜਿਹੜਾ ਹੈ ਇੱਥੇ ਨਹੀਂ ਖੜਨਾ ਚਾਹੀਦਾ ਤੇ ਨਾ ਹੀ ਅਸੀਂ ਖੜਨ ਦੇਵਾਂਗੇ। ਸਾਰੇ ਟਰੱਕ ਨਿ- ਤਕਰੀਬਨ ਜਿਹੜੇ ਆ ਮੰਡੀ ਦੇ ਵਿੱਚੋਂ ਕਢਵਾ ਦਿੱਤੇ ਗਏ ਹਨ।
ਜਿਹੜਾ ਸ- ਸਫਾਈ ਦਾ ਪ੍ਰਬੰਧ ਸੀਗਾ ਜਾਂ ਕੋਈ ਕਈ ਵਾਰੀ ਖੜੁੰਜ ਖੜੁੰਜ ਪੱਟੇ ਹੁੰਦੇ, ਉਸ ਤਰ੍ਹਾਂ ਦਾ ਪ੍ਰਬੰਧ ਸੀ?
ਸਾਡੇ ਵੱਲੋਂ ਸਫਾਈ ਦਾ ਪ- ਪ੍ਰਬੰਧ ਵੀ ਜੀ ਮੁਕੰਮਲ ਕਰ ਦਿੱਤਾ ਗਿਆ ਹੈ। ਮੰਡੀ ਬਹੁਤ ਅੱਛੇ ਤਰੀਕੇ ਦੇ ਨਾਲ ਸਾਫ਼ ਸਫਾਈ ਜਿਹੜੀ ਹੈ ਇਹਦੀ ਕੰਪਲੀਟ ਕਰਵਾ ਦਿੱਤੀ ਗਈ ਹੈ ਤੇ ਜਿਹੜੀਆਂ ਬਾਹਰਲੀਆਂ ਖਰੀਦ ਕੇਂਦਰ ਹੈਗੇ ਨੇ ਮੰਡੀਆਂ, ਉੱਥੇ ਵੀ ਜਿਹੜੀ ਹੈ ਸਾਫ਼ ਸਫਾਈ ਚੰਗੀ ਤਰ੍ਹਾਂ ਕੰਪਲੀਟ ਕਰਵਾ ਦਿੱਤੀ ਗਈ ਹੈ।
ਹੁਣ ਜਦੋਂ ਕਿਸਾਨ ਕ- ਕਣਕ ਲੈ ਕੇ ਆਉਂਦੇ ਹੈਗੇ, ਉਹਦੇ 'ਚ ਨਮੀ ਮਾਤਰਾ ਵੱਧ ਹੁੰਦੀ ਹੈ, ਤੇ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਦੇਖੋ ਜੀ, ਸਾਡੀ ਕਿਸਾਨਾਂ ਨੂੰ ਇਹੀ ਅਪੀਲ ਹੈ ਵੀ ਮੌਸਮ ਨੂੰ ਧੁੱਪਾਂ ਵਧੀਆ ਲੱਗ ਰਹੀਆਂ ਨੇ ਤੇ ਆਪਾਂ ਜਿਹੜੀ ਇਹ ਕਣਕ ਸੁਕਾ ਕੇ ਲਿਆਈਏ ਚੰਗੀ ਤਰ੍ਹਾਂ, ਜਿਹੜੀ ਸੁੱਕੀ ਹੋਈ ਕਣਕ ਹੈ ਉਹ ਮੰਡੀ ਦੇ ਵਿੱਚ ਆ ਕੇ ਛੇਤੀ ਤੋਂ ਛੇਤੀ ਵਿਕੇਗੀ। ਕਿਸਾਨਾਂ ਕਿਸਾਨ ਭਰਾਵਾਂ ਨੂੰ ਇਹੀ ਅਪੀਲ ਹੈ ਵੀ ਜਿਹੜੀ ਆਪਣੀ ਕਣਕ ਹੈ ਉਹ ਸੁਕਾ ਕੇ ਮੰਡੀ ਦੇ ਵਿੱਚ ਲੈ ਕੇ ਆਓ।
ਅ, ਕਈ ਵਾਰੀ ਇਹ ਕਿਸਾਨ ਇਹ ਕਾਹਲੀ ਦਾ ਕਰਕੇ ਰਾਤਾਂ ਨੂੰ ਵੱਢਣ ਲੱਗ ਜਾਂਦੇ ਜਾਂ ਸੁਬਾਹ ਸਦੇਹਾਂ ਵੱਢਣ ਲੱਗ ਜਾਂਦੇ, ਉਹਨਾਂ ਨੂੰ ਕੀ ਕਹਿਣਾ?
ਦੇਖੋ ਜੀ, ਕਾਹਲੀ ਜਿਹੜੀ ਹੈ, ਆਪਾਂ ਇਹ ਫਸਲ ਪੁੱਤਾਂ ਵਾਂਗੂ ਪਾਲਦੇ ਹਾਂ ਤੇ ਇਸ ਨੂੰ ਇਹੀ ਬਿਹਤਰੀ ਹੈ ਵੀ ਆਪਾਂ ਨੂੰ ਕਾਹਲੀ ਕਰਨ ਦੀ ਲੋੜ ਨਹੀਂ ਹੈ। ਇੱਥੇ ਮੰਡੀ ਦੇ ਵਿੱਚ ਸਰਕਾਰ ਵੱਲੋਂ ਦਾਣੇ ਦਾਣੇ ਦੀ ਖਰੀਦ ਕੀਤੀ ਜਾਊਗੀ, ਕੋਈ ਕਾਹਲੀ ਕਰਨ ਦੀ ਲੋੜ ਨਹੀਂ ਹੈ। ਕਣਕ ਆਪਣੀ ਸੁਕਾ ਕੇ ਲਿਆਓ ਤਾਂ ਜੋ ਤੁਸੀਂ ਜਲਦ ਤੋਂ ਜਲਦ ਜਿਹੜੇ ਹੈ ਫ੍ਰੀ ਹੋ ਸਕੋ।
ਜਿਵੇਂ ਰਾਤ ਨੂੰ ਵੱਢਦੇ ਹੈਗੇ ਜਾਂ ਸੁਬਾਹ ਸਦੇਹਾਂ ਵੱਢ ਲੈਂਦੇ, ਉਹਦੇ 'ਚ ਜਿਹੜੀ ਮੋਇਸਚਰ ਦੀ ਵੀ ਮਿਕਦਾਰ ਵੱਧ ਜਾਂਦੀ ਹੈ।
ਉਹਦੇ ਨਾਲ ਹੈ ਜੀ ਮੋਇਸਚਰ ਥੋੜਾ ਬਹੁਤ ਆ ਜਾਂਦਾ ਹੈ। ਇਸੇ ਕਰਕੇ ਜਿਹੜਾ ਹੈ ਆਪਦਾ ਦਾਣਾ ਹੈ ਉਸ ਨੂੰ ਚੈੱਕ ਕਰਕੇ ਦੇਖੋ, ਨਮੀ ਜਿਹੜੀ ਹੈ ਜਿੰਨਾ ਤੁਸੀਂ ਸੁਕਾ ਕੇ ਲਿਆਓਗੇ ਉਨੀ ਛੇਤੀ ਜਿਹੜੀ ਹੈ ਮੰਡੀ ਦੇ ਵਿੱਚੋਂ ਫ੍ਰੀ ਹੋ ਪਾਓਗੇ।
ਅ, ਜਿਹੜੀ ਮਿਕਦਾਰ ਕਿੰਨੀ ਰੱਖੇਗੀ ਮੋਇਸਚਰ ਦੀ?
ਅ ਬਾਰਾਂ ਪਰਸੈਂਟ ਜਿਹੜੀ ਹੈ ਮਤਲਬ ਨਮੀ ਦੀ ਉਹ ਉਹ ਉਸ ਤੱਕ ਜੀ ਖਰੀਦ ਕੀਤੀ ਜਾਣੀ ਹੈ।
ਨਮੀ ਨੂੰ ਚੈੱਕ ਕਰਨ ਦੇ ਇੱਥੇ ਅ, ਪ੍ਰਬੰਧ ਹੈਗੇ?
ਹਾਂਜੀ, ਸਾਡੇ ਵੱਲੋਂ ਜਿਹੜੇ ਮੋਇਸਚਰ ਮੀਟਰ ਜਿਹੜੇ ਹੈ ਉਹ ਪੀਏਯੂ ਵੱਲੋਂ ਕੈਲੀਬ੍ਰੇਟ ਕਰਵਾ ਲਏ ਗਏ ਹਨ ਤੇ ਅਸੀਂ ਅ, ਸਾਰੇ ਮੋਇਸਚਰ ਮੀਟਰ ਮੰਡੀਆਂ ਦੇ ਵਿੱਚ ਵੀ ਅਵੇਲੇਬਲ ਹਨ।